ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੀ ਹਾਂ ਖਾਲਸਾ ਜੀ। ਜਿਹੜੇ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਨਾ ਕਿ ਸਾਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਅਸੀਂ ਪੜ੍ਹੇ ਲਿਖੇ ਨਹੀਂ, ਅਸੀਂ ਪਾਠ ਕਰ ਨਹੀਂ ਸਕਦੇ, ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਤਕਲੀਫ ਨੇ ਤੇ ਅਸੀਂ ਕੀ ਕਰੀਏ। ਤਾਂ ਇਸੇ ਤਰ੍ਹਾਂ ਖਾਲਸਾ ਜੀ ਇੱਕ ਮਾਤਾ ਜੀ ਸਨ, ਉਹ ਸੰਤ ਮਹਾਂਪੁਰਸ਼ਾਂ ਦੇ ਕੋਲ ਗਏ ਤੇ ਜਾ ਕੇ ਕਹਿਣ ਲੱਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਮੇਰਾ ਬੱਚਾ ਤੇ ਮੇਰਾ ਪਤੀ ਦੋਨੇ ਹੀ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਨੇ ਤੇ ਨਸ਼ੇ ਦਾ ਸੇਵਨ ਕਰਦੇ ਨੇ, ਜਿਸ ਦੇ ਕਰਕੇ ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਤੁਸੀਂ ਮੈਨੂੰ ਇਸ ਚੀਜ਼ ਦਾ ਹੱਲ ਦੱਸੋ। ਤਾਂ ਖਾਲਸਾ ਜੀ ਸੰਤ ਮਹਾਂਪੁਰਸ਼ ਉਹਨਾਂ ਨੂੰ ਬਚਨ ਕਰਨ ਲੱਗੇ ਕਿ ਬੀਬੀ ਤੁਸੀਂ ਅੰਮ੍ਰਿਤ ਛਕ ਲਓ ਤੇ ਗੁਰਬਾਣੀ ਦਾ ਜਾਪ ਕਰਿਆ ਕਰੋ। ਤੇ ਉਹ ਮਾਤਾ ਜੀ ਅੱਗੋਂ ਕਹਿਣ ਲੱਗੇ ਕਿ ਮੈਨੂੰ ਤਾਂ ਪੜ੍ਹਨਾ ਲਿਖਣਾ ਹੀ ਨਹੀਂ ਆਉਂਦਾ, ਮੈਂ ਤਾਂ ਅਨਪੜ੍ਹ ਹਾਂ, ਮੈਨੂੰ ਪਾਠ ਨਹੀਂ ਕਰਨਾ ਆਉਂਦਾ। ਤਾਂ ਸੰਤ ਮਹਾਂਪੁਰਸ਼ ਜੀ ਬਚਨ ਕਰਨ ਲੱਗੇ ਕਿ ਤੁਸੀਂ ਅੰਮ੍ਰਿਤ ਛਕ ਲਓ ਤੇ ਵਾਹਿਗੁਰੂ ਦਾ ਸਿਮਰਨ ਕਰੀ ਜਾਓ। ਤੇ ਉਹ ਮਾਤਾ ਜੀ ਨੇ ਅੱਗੋਂ ਜਵਾਬ ਦਿੱਤਾ ਕਿ ਮੈਂ ਅੰਮ੍ਰਿਤ ਵੀ ਨਹੀਂ ਛਕ ਸਕਦੀ, ਕਿਉਂਕਿ ਸਾਡੇ ਘਰ ਦੇ ਵਿੱਚ ਮੀਟ ਸ਼ਰਾਬ ਬਣਦਾ ਹੈ, ਜਿਸ ਕਰਕੇ ਮੈਂ ਅੰਮ੍ਰਿਤ ਕਿਵੇਂ ਛਕ ਲਵਾਂ। ਤਾਂ ਖਾਲਸਾ ਜੀ ਉਹਨਾਂ ਨੂੰ ਸੰਤ ਮਹਾਂਪੁਰਸ਼ਾਂ ਜੀ ਨੇ ਬਚਨ ਕੀਤੇ ਕਿ ਅਸੀਂ ਤੁਹਾਨੂੰ ਇੱਕ ਪੰਕਤੀ ਦੱਸ ਦਿੰਦੇ ਹਾਂ, ਉਹ ਤੁਹਾਨੂੰ ਅਸੀਂ ਯਾਦ ਵੀ ਕਰਵਾ ਦਿੰਦੇ ਹਾਂ। ਉਸ ਪੰਕਤੀ ਨੂੰ ਹਰ ਰੋਜ਼ ਤੁਸੀਂ 10 ਤੋਂ 15 ਵਾਰ, ਜਿੰਨੀ ਵਾਰ ਤੁਹਾਨੂੰ ਸਮਾਂ ਮਿਲਦਾ ਬਹਿੰਦੇ ਉੱਠਦੇ ਉਸ ਪੰਕਤੀ ਦਾ ਜਾਪ ਕਰਿਆ ਕਰੋ। ਜਿੰਨਾ ਜ਼ਿਆਦਾ ਉਸ ਪੰਕਤੀ ਦਾ ਜਾਪ ਕਰੋਗੇ, ਉਨੀ ਹੀ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੋਵੇਗੀ ਤੇ ਤੁਹਾਡੇ ਘਰ ਦੇ ਵਿੱਚ ਸਾਰੇ ਜਿਹੜੇ ਦੁੱਖ ਤਕਲੀਫ ਨੇ ਨਾ ਉਹ ਦੂਰ ਹੋ ਜਾਣਗੇ। ਇਸੇ ਤਰ੍ਹਾਂ ਖਾਲਸਾ ਜੀ ਉਹ ਬੀਬੀ ਨੇ ਕਿਹਾ ਕਿ ਦੱਸੋ, ਤੇ ਉਹ ਮਹਾਂਪੁਰਸ਼ਾਂ ਨੇ ਇਸ ਪੰਕਤੀ ਦਾ ਜਾਪ ਉਸ ਮਾਤਾ ਜੀ ਨੂੰ ਚੰਗੀ ਤਰ੍ਹਾਂ ਯਾਦ ਕਰਵਾ ਦਿੱਤਾ। ਉਹ ਪੰਕਤੀ ਸੀ ਖਾਲਸਾ ਜੀ, ਗੁਰੂ ਤੇਗ ਬਹਾਦਰ ਸਿਮਰਿਏ, ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਈ। ਇਹ ਪੰਕਤੀ ਦਾ ਜਾਪ ਉਹਨਾਂ ਨੇ ਮਾਤਾ ਜੀ ਨੂੰ ਕਰਵਾ ਦਿੱਤਾ ਤੇ ਉਹ ਮਾਤਾ ਜੀ ਨੇ ਘਰ ਜਾ ਕੇ ਇਸ ਪੰਕਤੀ ਦਾ ਜਾਪ ਸ਼ਰਧਾ ਭਾਵਨਾ ਤੇ ਪ੍ਰੇਮ ਦੇ ਨਾਲ ਕੀਤਾ ਤੇ ਉਸ ਤੋਂ ਠੀਕ 2 ਮਹੀਨੇ ਬਾਅਦ ਉਹ ਮਾਤਾ ਜੀ ਫੇਰ ਸੰਤ ਮਹਾਂਪੁਰਸ਼ਾ ਜੀ ਕੋਲ ਗਏ ਤੇ ਜਾ ਕੇ ਕਹਿਣ ਲੱਗੇ। ਜਦੋਂ ਮਹਾਂਪੁਰਸ਼ਾਂ ਨੇ ਉਸ ਮਾਤਾ ਜੀ ਨੂੰ ਦੇਖਿਆ ਤਾਂ ਉਹ ਕਹਿਣ ਲੱਗੇ ਕਿ ਬੀਬੀ ਤੁਸੀਂ ਫੇਰ ਆ ਗਏ। ਤਾਂ ਅੱਗੋਂ ਮਾਤਾ ਜੀ ਨੇ ਦੱਸਿਆ ਕਿ ਜੋ ਮੇਰਾ ਪਤੀ ਤੇ ਮੇਰਾ ਘਰ ਵਾਲਾ ਸ਼ਰਾਬ ਤੇ ਮੀਟ ਦਾ ਸੇਵਨ ਕਰਦਾ ਸੀ, ਨਸ਼ੇ ਕਰਦੇ ਸੀ, ਉਹ ਤਾਂ ਹੁਣ ਹਟ ਗਏ ਨੇ, ਦੂਰ ਹੋ ਗਏ ਨੇ ਇਹਨਾਂ ਚੀਜ਼ਾਂ ਤੋਂ। ਹੁਣ ਬਸ ਸਾਡੇ ਘਰ ਦੇ ਵਿੱਚ ਇੱਕ ਚੀਜ਼ ਦੀ ਕਮੀ ਹੈ ਕਿ ਗਰੀਬੀ ਹੈ, ਪੈਸਾ ਨਹੀਂ ਹੈਗਾ। ਤਾਂ ਸੰਤ ਮਹਾਂਪੁਰਸ਼ਾਂ ਜੀ ਨੇ ਕਿਹਾ ਕਿ ਇਸੇ ਹੀ ਪੰਕਤੀ ਦਾ ਜਾਪ ਕਰਦੀ ਰਹਿ, ਤੇਰੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਏਗੀ, ਤੇਰੇ ਘਰ ਦੇ ਵਿੱਚ ਪੈਸਾ ਆ ਜਾਵੇਗਾ, ਤੇਰੇ ਘਰ ਦੇ ਵਿੱਚ ਨੌ ਨਿਧੀਆਂ ਆ ਜਾਣਗੀਆਂ, ਤੇਰੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣੀ। ਤਾਂ ਖਾਲਸਾ ਜੀ, ਜੇਕਰ ਤੁਹਾਨੂੰ ਗੁਰਬਾਣੀ ਦਾ ਜਾਪ ਨਹੀਂ ਕਰਨਾ ਆਉਂਦਾ, ਤੁਸੀਂ ਪੜ੍ਹੇ ਲਿਖੇ ਨਹੀਂ ਹੋ, ਤੁਸੀਂ ਪਾਠ ਨਹੀਂ ਕਰ ਸਕਦੇ, ਤਾਂ ਖਾਲਸਾ ਜੀ ਤੁਸੀਂ ਇਸ ਪੰਕਤੀ ਦਾ ਜਾਪ ਹਰ ਰੋਜ਼ ਬਹਿੰਦੇ ਉੱਠਦੇ ਕਰਿਆ ਕਰੋ। ਇਸ ਪੰਕਤੀ ਦਾ ਜਾਪ ਕਰਨ ਦੇ ਨਾਲ ਤੁਹਾਡੇ ਤੇ ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਹੋ ਜਾਵੇਗੀ। ਤੇ ਇਸ ਪੰਕਤੀ ਦਾ ਜਾਪ ਜਦੋਂ ਤੁਸੀਂ ਕਰਨਾ ਸ਼ੁਰੂ ਕਰੋਗੇ ਤੇ ਇਸ ਪੰਕਤੀ ਦਾ ਜਾਪ ਕਰਨ ਦੇ ਸਮੇਂ ਤੁਸੀਂ ਪਰਮਾਤਮਾ ਤੇ ਪੂਰਾ ਭਰੋਸਾ ਤੇ ਸ਼ਰਧਾ ਭਾਵਨਾ ਰੱਖ ਕੇ ਇਸ ਪੰਕਤੀ ਦਾ ਜਾਪ ਕਰਿਓ, ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਹੱਲ ਹੋ ਜਾਣਗੀਆਂ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਪੋਹ ਦੇ ਮਹੀਨੇ ਦੇ ਵਿੱਚ ਤੁਸੀਂ ਕੀੜੀਆਂ ਦੇ ਭੌਂ ਤੇ ਇਹ ਇੱਕ ਚੀਜ਼ ਪਾ ਦਿੰਦੇ ਹੋ ਤੇ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਆ ਜਾਵੇਗੀ, ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਦੂਰ ਕਰ ਦੇਣਗੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਸਾਡੀ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਣਾ ਤੇ ਜੇਕਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਤਾਂ ਜੋ ਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਜਾਵੇ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਅਸੀਂ ਕੀੜੇ ਕੀੜੀਆਂ ਦੇ ਭੌਂ ਤੇ ਇਹ ਚੀਜ਼ ਪਾ ਦਿੰਦੇ ਹਾਂ ਤੇ ਇਸ ਦੇ ਨਾਲ ਸਾਡੀ ਕਿਸਮਤ ਇੱਕਦਮ ਬਦਲ ਜਾਂਦੀ ਏ, ਕਿਉਂਕਿ ਕਹਿੰਦੇ ਨੇ ਕਿ ਬੇਜ਼ੁਬਾਨੇ ਜਾਨਵਰਾਂ ਤੇ ਛੋਟੇ-ਛੋਟੇ ਜੀਵਾਂ ਨੂੰ ਜਦੋਂ ਆਪਾਂ ਥੋੜ੍ਹਾ ਬਹੁਤ ਆਟਾ, ਚੌਲ, ਦਾਲ ਕੁਝ ਵੀ ਪਾਉਣੇ ਆ ਤੇ ਉਸ ਦਾ ਜਿਹੜਾ ਆਪਾਂ ਨੂੰ ਫਲ ਏ ਬਹੁਤ ਜ਼ਿਆਦਾ ਮਿਲਦਾ ਹੈ। ਕਈ ਆਪਣੇ ਰੁਕੇ ਹੋਏ ਕਾਰੋਬਾਰ ਨੇ ਜਿਹੜੇ ਉਹ ਵੀ ਚੱਲ ਪੈਂਦੇ ਨੇ। ਤਾਂ ਇਸੇ ਤਰ੍ਹਾਂ ਖਾਲਸਾ ਜੀ, ਇੱਕ ਪਿੰਡ ਦੇ ਵਿੱਚ ਪੁਰਾਣੇ ਸਮੇਂ ਦੀ ਗੱਲ ਏ ਤੇ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਹ ਜਿਹੜਾ ਬਜ਼ੁਰਗ ਸੀ ਉਹਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਆਪਣੇ ਘਰ ਦੇ ਵਿੱਚ ਕਾਫੀ ਪੈਸਾ, ਘਰ ਦਾ ਬਹੁਤ ਕੁਝ ਸਮਾਨ, ਹੋਰ ਚੀਜ਼ਾਂ ਸਭ ਕੁਝ ਬਣਾਇਆ ਸੀ। ਤੇ ਉਸ ਬਜ਼ੁਰਗ ਦੇ ਦੋ ਪੁੱਤਰ ਸਨ। ਉਸ ਬਜ਼ੁਰਗ ਨੇ ਮਿਹਨਤ ਬਹੁਤ ਕਰਦਾ ਹੁੰਦਾ ਸੀ ਤੇ ਮਿਹਨਤ ਕਰਕੇ ਆਪਣੇ ਘਰ ਦੇ ਵਿੱਚ ਕਈ ਉਹਨੇ ਜ਼ਮੀਨ, ਪ੍ਰਾਪਰਟੀ ਸਭ ਕੁਝ ਬਣਾਇਆ, ਪਰ ਉਹ ਕਦੇ ਵੀ ਪੁੰਨਦਾਨ ਦਾ ਕੰਮ ਨਹੀਂ ਸੀ ਕਰਦਾ। ਤੇ ਜਿਵੇਂ ਉਹਨਾਂ ਦਾ ਫਾਦਰ ਸਾਹਿਬ ਸੀ, ਉਵੇਂ ਹੀ ਉਹਨਾਂ ਦੇ ਅੱਗੇ ਦੋ ਬੱਚੇ, ਉਹਨਾਂ ਨੇ ਵੀ ਕਦੇ ਕੋਈ ਪੁੰਨਦਾਨ ਦਾ ਕੰਮ ਨਾ ਕਰਨਾ। ਜਿਵੇਂ ਕਿਹਾ ਜਾਂਦਾ ਹੈ ਖਾਲਸਾ ਜੀ ਵੀ ਜਿਵੇਂ ਦੀ ਕੋਕੋ ਉਸ ਤਰ੍ਹਾਂ ਦੇ ਉਹਨਾਂ ਦੇ ਬੱਚੇ। ਸੇਮ ਇਹੀ ਗੱਲ ਉਹਨਾਂ ਦੇ ਪਰਿਵਾਰ ਦੇ ਵਿੱਚ ਸੀ। ਪਹਿਲਾਂ ਉਹਨਾਂ ਦੇ ਪਿਤਾ ਨੇ ਕਦੇ ਕੋਈ ਪੁੰਨਦਾਨ ਦਾ ਕੰਮ ਨਹੀਂ ਸੀ ਕੀਤਾ, ਫਿਰ ਉਹਨਾਂ ਦੇ ਬੱਚਿਆਂ ਨੇ ਵੀ ਨਾ ਕੀਤਾ। ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਏ ਤੇ ਖਾਲਸਾ ਜੀ ਉਸ ਪਰਿਵਾਰ ਨੇ, ਉਹ ਫਾਦਰ ਸਾਹਿਬ ਸੀ ਜੋ ਉਹਨਾਂ ਨੇ ਆਪਣੇ ਬੇਟਿਆਂ ਦੀ ਮੈਰਿਜ ਕੀਤੀ ਤੇ ਉਹਨਾਂ ਦੀਆਂ ਦੋ ਨੂੰਹਾਂ ਆਈਆਂ। ਜੋ ਘਰ ਦੇ ਵਿੱਚ ਉਹਨਾਂ ਦਾ ਚੱਲਦਾ ਸੀ ਕੰਮਕਾਰ, ਹਰ ਰੋਜ਼ ਕਰਨੇ, ਮਿਹਨਤ ਕਰਨੀ, ਸੇਮ ਉਸੇ ਤਰ੍ਹਾਂ ਉਹਨਾਂ ਦੇ ਵੱਲ ਦੇਖ ਕੇ ਉਹਨਾਂ ਦੀਆਂ ਦੋ ਨੂੰਹਾਂ ਵੀ ਉਸੇ ਤਰ੍ਹਾਂ ਦੀਆਂ ਹੀ ਬਣ ਗਈਆਂ। ਉਹਨਾਂ ਨੂੰ ਵੀ ਸਿਰਫ ਕੰਮ ਦੇ ਨਾਲ ਹੀ ਮਤਲਬ ਰਹਿਣਾ, ਨਾ ਉਹਨਾਂ ਨੇ ਕਦੇ ਵੀ ਗੁਰਦੁਆਰਾ ਸਾਹਿਬ ਜਾਣਾ, ਨਾ ਕਿਤੇ ਸਿਮਰਨ ਕਰਨਾ, ਨਾ ਕਿਤੇ ਮਹਾਂਪੁਰਸ਼ਾਂ ਦੀ ਸੰਗਤ ਕਰਨੀ, ਉਹਨਾਂ ਨੇ ਸਿਰਫ ਕੰਮ ਤੱਕ ਹੀ ਧਿਆਨ ਰੱਖਣਾ। ਇਸੇ ਤਰ੍ਹਾਂ ਖਾਲਸਾ ਜੀ ਕੁਝ ਕੁ ਸਮਾਂ ਬੀਤਦਾ ਏ ਤੇ ਉਹ ਜਿਹੜਾ ਪਰਿਵਾਰ ਹੁੰਦਾ ਏ, ਉਹਨਾਂ ਦੇ ਨੂੰਹ ਪੁੱਤਰ ਹੁੰਦੇ ਨੇ ਉਹ ਬਜ਼ੁਰਗ ਦੇ, ਉਹ ਇੱਕ ਦਿਨ ਆਪਣੇ ਪਿੰਡ ਦੇ ਵਿੱਚ ਕਿਸੇ ਕੰਮ ਦੇ ਲਈ ਬਾਹਰ ਜਾਂਦੇ ਨੇ ਤੇ ਉਹ ਦੇਖਦੇ ਨੇ ਕਿ ਉਹਨਾਂ ਦੇ ਪਿੰਡ ਦੇ ਕੁਝ ਲੋਕ ਬਹੁਤ ਜ਼ਿਆਦਾ ਪੁੰਨਦਾਨ ਦਾ ਕੰਮ ਕਰਦੇ ਹੁੰਦੇ ਨੇ, ਜਿਸ ਚੀਜ਼ ਨੂੰ ਲੈ ਕੇ ਉਹਨਾਂ ਨੂੰ ਬਹੁਤ ਚੰਗਾ ਲੱਗਦਾ ਹੈ ਤੇ ਉਹ ਆਪਣੇ ਬਜ਼ੁਰਗ ਨੂੰ ਦੱਸੇ ਬਿਨਾਂ, ਉਹਨਾਂ ਨੂੰ ਦੱਸੇ ਬਿਨਾਂ ਉਹ ਪੁੰਨਦਾਨ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਉਹ ਬਜ਼ੁਰਗ ਨੂੰ ਨਹੀਂ ਦੱਸਦੇ ਇਸ ਲਈ ਕਿ ਉਹ ਉਹਨਾਂ ਦੇ ਨਾਲ ਨਾਰਾਜ਼ ਹੋਣਗੇ, ਗੁੱਸੇ ਹੋਣਗੇ। ਇਸ ਤਰ੍ਹਾਂ ਖਾਲਸਾ ਜੀ ਸਮਾਂ ਬੀਤਦਾ ਜਾਂਦਾ ਹੈ ਤੇ ਉਹ ਜੋ ਉਹਨਾਂ ਦੇ ਦੋ ਬੇਟੇ ਸਨ, ਨੂੰਹਾਂ ਸਨ, ਉਹਨਾਂ ਦਾ ਕਾਫੀ ਫਰਕ ਪੈ ਜਾਂਦਾ ਹੈ। ਉਹਨਾਂ ਦੇ ਫਰਕ ਤੋਂ ਬਾਅਦ ਦੇ ਵਿੱਚ ਉਹ ਆਪਣੇ ਬਜ਼ੁਰਗ ਨੂੰ ਵੀ, ਆਪਣੇ ਪਿਤਾ ਨੂੰ ਵੀ ਕਹਿਣਾ ਸ਼ੁਰੂ ਕਰ ਦਿੰਦੇ ਨੇ ਕਿ ਅਸੀਂ ਇਹ ਜੋ ਕੁਝ ਵੀ ਬਣਾਇਆ ਠੀਕ ਹੈ, ਪਰ ਆਪਾਂ ਨੂੰ ਹੁਣ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਵੀ ਜੁੜਨਾ ਚਾਹੀਦਾ ਹੈ, ਸਾਨੂੰ ਪੁੰਨਦਾਨ ਦਾ ਕੰਮ ਵੀ ਕਰਨਾ ਚਾਹੀਦਾ ਹੈ। ਉਹਨਾਂ ਦੇ ਦੋਨਾਂ ਪੁੱਤਰਾਂ ਨੇ ਆਪਣੇ ਫਾਦਰ ਸਾਹਿਬ ਨੂੰ ਸਮਝਾਉਣਾ ਸ਼ੁਰੂ ਕੀਤਾ, ਪਰ ਖਾਲਸਾ ਜੀ ਉਹ ਬਿਲਕੁਲ ਵੀ ਨਾ ਸਮਝੇ। ਇੱਕ ਦਿਨ ਹੁੰਦਾ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਸੰਤ ਮਹਾਂਪੁਰਸ਼ ਆਉਂਦੇ ਨੇ। ਕਾਫੀ ਦਿਨ ਤੱਕ ਉਹ ਰੁਕਦੇ ਨੇ, 8 ਤੋਂ 10 ਦਿਨ ਤੱਕ। ਉਹ ਜੋ ਵੀ ਆਪਣੇ ਵਿਚਾਰ, ਆਪਣਾ ਕਥਾ ਸਰਵਣ ਕਰਦੇ ਸਨ। ਉੱਥੇ ਪਿੰਡ ਦੇ ਸਾਰੇ ਹੀ ਲੋਕ ਜਾਂਦੇ ਸਨ ਤੇ ਉਹਨਾਂ ਦੇ ਨੂੰਹ ਪੁੱਤਰ ਵੀ ਸਮਾਂ ਕੱਢ ਕੇ ਕੰਮ ਦੇ ਵਿੱਚੋਂ ਉੱਥੇ ਜਾਂਦੇ ਸਨ ਤੇ ਉਹ ਹਰ ਰੋਜ਼ ਆਪਣੇ ਬਜ਼ੁਰਗ ਨੂੰ ਸਮਝਾਉਂਦੇ ਸਨ ਕਿ ਤੁਸੀਂ ਆਪਣਾ ਉੱਥੇ ਜਾਓ, ਸਾਰੀ ਸੰਗਤ ਜਾਂਦੀ ਏ, ਕਥਾ ਸਰਵਣ ਕਰੋ, ਤੁਸੀਂ ਇੱਕ ਵਾਰ ਜਾਓ ਤਾਂ ਸਹੀ। ਪਰ ਖਾਲਸਾ ਜੀ, ਉਸ ਬਜ਼ੁਰਗ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਸੀ ਕਿ ਜੋ ਇਸ ਘਰ ਦੇ ਵਿੱਚ ਮੈਂ ਇੰਨੀ ਜ਼ਮੀਨ ਜਾਇਦਾਦ ਜੋ ਚੀਜ਼ਾਂ ਬਣਾਈਆਂ ਨੇ, ਉਸ ਦੀ ਰਾਖੀ ਦੇ ਲਈ ਵੀ ਤਾਂ ਕਿਸੇ ਨੇ ਬੈਠਣਾ ਹੈ, ਤੇ ਕੋਈ ਗੱਲ ਨਹੀਂ ਵੀ ਮੈਂ ਇੱਥੇ ਰਾਖੀ ਬੈਠਦਾ, ਤੁਸੀਂ ਜਾਓ। ਉਹ 8-10 ਦਿਨ ਤੱਕ ਖਾਲਸਾ ਜੀ ਪਿੰਡ ਦੇ ਵਿੱਚ ਸੰਤ ਮਹਾਂਪੁਰਸ਼ ਜੀ ਰਹੇ। ਉਹਨਾਂ ਨੇ ਆਪਣੇ ਬਚਨ ਕੀਤੇ, ਕਥਾ ਸਰਵਣ ਕੀਤੀ, ਪਰ ਉਹ ਬਜ਼ੁਰਗ ਆਪਣੇ ਪੁੱਤਰਾਂ ਦੇ ਸਮਝਾਉਣ ਦੇ ਬਾਵਜੂਦ ਵੀ ਉਹ ਨਾ ਗਏ। ਜਿਸ ਦਿਨ ਉਹ ਮਹਾਂਪੁਰਸ਼ਾਂ ਨੇ ਉਸ ਪਿੰਡ ਤੋਂ ਵਾਪਸ ਜਾਣਾ ਸੀ, ਉਸ ਦਿਨ ਵੀ ਉਹਨਾਂ ਦੇ ਪੁੱਤਰਾਂ ਨੇ ਆਪਣੇ ਫਾਦਰ ਸਾਹਿਬ ਨੂੰ ਬਹੁਤ ਮਿੰਨਤਾਂ ਤਰਲੇ ਕੀਤੇ ਤੇ ਉਹ ਨਾ ਗਏ। ਤੇ ਇੱਕ ਦਿਨ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਆਪਣੇ ਪਿਤਾ ਨੂੰ ਕਿਹਾ ਕਿ ਹੁਣ ਤਾਂ ਲੋਕ ਵੀ ਸਾਨੂੰ ਤਾਨੇ ਮਿਹਣੇ ਮਾਰਨ ਲੱਗ ਗਏ ਨੇ ਕਿ ਤੁਹਾਡੇ ਫਾਦਰ ਸਾਹਿਬ ਨੂੰ ਸਿਰਫ ਕੰਮ ਦੇ ਨਾਲ, ਪੈਸੇ ਦੇ ਨਾਲ ਲਿੰਕ ਏ, ਉਸ ਨੂੰ ਇਸ ਤੋਂ ਇਲਾਵਾ ਹੋਰ ਕੋਈ ਵੀ ਚੀਜ਼ ਸੁੱਝਦੀ ਨਹੀਂ। ਇੰਨੇ ਗੁੱਸੇ ਦੇ ਵਿੱਚ ਸਮਝਾਉਣ ਦੇ ਬਾਵਜੂਦ ਵੀ ਉਹ ਨਾ ਸਮਝੇ। ਪਰ ਜਿਸ ਦਿਨ ਖਾਲਸਾ ਜੀ ਉਹ ਸੰਤ ਮਹਾਂਪੁਰਸ਼ ਵਾਪਸ ਚਲੇ ਜਾਂਦੇ ਨੇ ਆਪਣੇ ਬਚਨ ਕਰਕੇ ਸੰਗਤਾਂ ਨੂੰ, ਤੇ ਉਸ ਦਿਨ ਉਹਨਾਂ ਦੇ ਪਿਤਾ ਉਹਨਾਂ ਨੂੰ ਕਹਿਣ ਲੱਗਦੇ ਨੇ ਕਿ ਮੈਂ ਹੁਣ ਚਲਾ ਜਾਂਦਾ। ਉਹ ਵੀ ਉਸ ਸਮੇਂ ਜਦੋਂ ਉਹਨਾਂ ਦੇ ਪੁੱਤਰ ਉਹਨਾਂ ਦੇ ਨਾਲ ਗੁੱਸੇ ਹੋਏ। ਜਦੋਂ ਉਹਨਾਂ ਨੇ ਕਿਹਾ ਕਿ ਮੈਂ ਜਾਣਾ, ਤਾਂ ਉਹਨਾਂ ਦੇ ਪੁੱਤਰ ਕਹਿਣ ਲੱਗਦੇ ਆ ਕਿ ਹੁਣ ਤੇਰੇ ਜਾਣ ਦਾ ਕੀ ਫਾਇਦਾ, ਹੁਣ ਤਾਂ ਸੰਤ ਮਹਾਂਪੁਰਸ਼ ਚਲੇ ਗਏ ਨੇ ਤੇ ਜੋ 8-10 ਦਿਨ ਪ੍ਰੋਗਰਾਮ ਚੱਲਿਆ ਉਸ ਦੇ ਲਈ ਜੋ ਸਮਾਨ ਅਰੇਂਜਮੈਂਟ ਕੀਤਾ ਸੀ, ਹੁਣ ਤਾਂ ਲੋਕ ਉਹ ਸਮਾਨ ਚੁੱਕ ਕੇ ਵੀ ਆਪੋ ਆਪਣੇ ਘਰ ਨੂੰ ਚਲੇ ਗਏ ਨੇ, ਹੁਣ ਤਾਂ ਉੱਥੇ ਸਾਫ਼ ਸਫਾਈ ਚੱਲ ਰਹੀ, ਹੁਣ ਤੁਸੀਂ ਉੱਥੇ ਜਾ ਕੇ ਕੀ ਕਰਨਾ। ਕਿਉਂਕਿ ਖਾਲਸਾ ਜੀ ਉਹਨਾਂ ਦੋ ਪੁੱਤਰਾਂ ਨੇ ਆਪਣੇ ਪਿਤਾ ਨੂੰ ਬਹੁਤ ਸਮਝਾਇਆ ਸੀ ਕਿ ਜੋ ਅਸੀਂ ਮਿਹਨਤ ਕੀਤੀ, ਕਮਾਈ ਕੀਤੀ, ਉਸ ਨੂੰ ਅਸੀਂ ਆਪਣੇ ਪੱਲੇ ਦੇ ਨਾਲ ਤਾਂ ਨਹੀਂ ਬੰਨ੍ਹ ਸਕਦੇ, ਆਪਣੇ ਸਿਰਹਾਣੇ ਤੇ ਤਾਂ ਨਹੀਂ ਨਾ ਰੱਖ ਸਕਦੇ। ਤੇ ਇਸੇ ਤਰ੍ਹਾਂ ਖਾਲਸਾ ਜੀ ਜਦੋਂ ਉਹ ਬਜ਼ੁਰਗ ਆਪਣੇ ਘਰ ਤੋਂ ਚੱਲ ਕੇ ਉਸ ਜਗ੍ਹਾ ਤੇ ਜਾਣ ਲੱਗੇ ਜਿੱਥੇ ਉਹ ਸੰਤ ਮਹਾਂਪੁਰਸ਼ ਮਹਾਤਮਾ ਕੁਝ ਦਿਨ ਆਪਣੇ ਵਿਚਾਰ ਕਰਦੇ ਰਹੇ ਸਨ ਸੰਗਤਾਂ ਦੇ ਨਾਲ, ਤੇ ਅਜੇ ਉਹ ਜਾ ਹੀ ਰਹੇ ਸੀ ਤੇ ਰਸਤੇ ਦੇ ਵਿੱਚ ਉਸ ਨੂੰ ਬਜ਼ੁਰਗ ਨੂੰ ਕਾਲ ਨੇ ਘੇਰ ਲਿਆ ਇੱਕ ਮਹਾਤਮਾ ਦੇ ਰੂਪ ਦੇ ਵਿੱਚ ਤੇ ਕਹਿਣ ਲੱਗੇ ਕਿ ਬਜ਼ੁਰਗੋ, ਤੁਸੀਂ ਕਿੱਥੇ ਜਾ ਰਹੇ ਹੋ? ਤੇ ਉਹ ਬਜ਼ੁਰਗ ਕਹਿਣ ਲੱਗੇ ਕਿ ਮੇਰੇ ਬੱਚੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਆ ਕਿ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ ਜਾਂ ਤੁਸੀਂ ਪੁੰਨ ਦਾਨ ਦਾ ਕੰਮ ਨਹੀਂ ਕਰਦੇ, ਤੁਸੀਂ ਕਿ ਇੱਥੇ ਇਸ ਸਥਾਨ ਤੇ ਜਾ ਰਿਹਾ ਮੈਂ, ਇੱਥੇ ਕੋਈ ਮਹਾਤਮਾ ਸੰਤ ਆਏ ਸਨ ਤੇ ਮੈਂ ਉੱਥੇ ਜਾ ਰਿਹਾ ਤੇ ਉੱਥੋਂ ਮੈਂ ਕੁਝ ਚੀਜ਼ ਲੈ ਕੇ ਆਉਣੀ ਏ, ਤੇ ਜਿਸ ਦੇ ਨਾਲ ਮੈਂ ਆਪਣੇ ਨੂੰਹ ਪੁੱਤਾਂ ਨੂੰ ਖੁਸ਼ ਕਰਨਾ ਤਾਂ ਜੋ ਕਿ ਉਹ ਮੈਨੂੰ ਬੋਲਣਾ ਛੱਡ ਦੇਣ। ਤਾਂ ਉਹ ਜੋ ਇੱਕ ਮਹਾਤਮਾ ਦਾ ਰੂਪ ਧਾਰੀ ਕਾਲ ਸਾਹਮਣੇ ਖੜਾ ਸੀ ਤੇ ਉਹ ਪੁੱਛਣ ਲੱਗਾ ਇਸ ਬਜ਼ੁਰਗ ਨੂੰ ਕਿ ਬਜ਼ੁਰਗੋ, ਤੁਸੀਂ ਕੀ ਚੀਜ਼ ਲੈਣ ਚੱਲੇ ਹੋ? ਉਹ ਕਹਿਣ ਚੱਲਿਆ ਵੀ ਕੁਛ ਨਾ ਕੁਛ ਤਾਂ ਮੈਂ ਲੈ ਕੇ ਆਵਾਂਗਾ। ਤੇ ਉਹਨਾਂ ਨੇ ਪੁੱਛਿਆ ਵੀ ਫਿਰ ਵੀ ਕੀ ਲੈ ਕੇ ਆਓਗੇ? ਤੇ ਉਹ ਕਹਿਣ ਲੱਗੇ, ਮੈਂ ਇੱਕ ਇੱਟ ਲੈ ਆਵਾਂਗਾ, ਇੱਟ ਲਿਆ ਕੇ ਮੈਂ ਆਪਣੇ ਘਰ ਰੱਖ ਲਵਾਂਗਾ ਤੇ ਮੇਰੇ ਨੂੰਹ ਪੁੱਤ ਉਹਨੂੰ ਪੂਜਦੇ ਰਹਿਣਗੇ ਤੇ ਮੈਨੂੰ ਵੀ ਬੋਲਣਾ ਛੱਡ ਦੇਣਗੇ। ਇਹ ਗੱਲ ਸੁਣ ਕੇ ਉਹ ਜੋ ਕਾਲ ਦੇ ਰੂਪ ਦੇ ਵਿੱਚ ਮਹਾਤਮਾ ਸੀ, ਉਹ ਕਹਿਣ ਲੱਗੇ ਕਿ ਤੁਸੀਂ ਉੱਥੋਂ ਪੱਥਰ ਦੀ ਜਾਂ ਮਿੱਟੀ ਦੀ ਇੱਟ ਲੈਣ ਜਾ ਰਹੇ ਹੋ? ਤਾਂ ਉਹ ਕਹਿੰਦੇ, ਜੀ ਹਾਂ। ਉਹ ਕਹਿਣ ਲੱਗੇ ਕਿ ਤੁਸੀਂ ਉਸ ਇੱਟ ਦਾ ਕੀ ਕਰੋਗੇ? ਮੇਰੇ ਕੋਲ ਇੱਕ ਸੋਨੇ ਦੀ ਇੱਟ ਏ, ਤੁਸੀਂ ਉਹ ਇੱਟ ਲੈ ਲਓ, ਉਹ ਇੱਟ ਲਿਜਾ ਕੇ ਤੁਸੀਂ ਆਪਣੇ ਘਰ ਦੇ ਵਿੱਚ ਰੱਖ ਲਓ, ਮਿੱਟੀ ਤੇ ਪੱਥਰ ਦੀ ਇੱਟ ਨੂੰ ਤੁਸੀਂ ਲਿਜਾ ਕੇ ਕੀ ਕਰੋਗੇ? ਕਿਉਂਕਿ ਉਹ ਕਾਲ ਏ ਜੋ ਉਹ ਉਸ ਬਜ਼ੁਰਗ ਦੀ ਖਾਲਸਾ ਜੀ ਪ੍ਰੀਖਿਆ ਲੈ ਰਿਹਾ ਸੀ, ਪਰ ਉਸ ਬਜ਼ੁਰਗ ਨੂੰ ਬਿਲਕੁਲ ਵੀ ਕਿਸੇ ਚੀਜ਼ ਦਾ ਪਤਾ ਨਹੀਂ ਸੀ ਲੱਗਾ ਤੇ ਉਹ ਉਸ ਪ੍ਰੀਖਿਆ ਦੇ ਵਿੱਚ ਫੇਲ ਵੀ ਹੋ ਗਏ, ਕਿਉਂਕਿ ਉਹ ਬਜ਼ੁਰਗ ਦੇ ਮਨ ਦੇ ਵਿੱਚ ਆਇਆ ਕਿ ਮੈਂ ਇਸ ਤੋਂ ਅੱਗੇ ਅਜੇ ਰਸਤੇ 'ਚ ਜਾਣਾ ਏ, ਉੱਥੋਂ ਮੈਂ ਪੱਥਰ ਜਾਂ ਮਿੱਟੀ ਦੀ ਇੱਟ ਲੈ ਕੇ ਆਉਣੀ ਸੀ, ਤੇ ਕਿਉਂ ਨਾ ਹੁਣ ਮੈਂ ਇਸ ਸੋਨੇ ਦੀ ਇੱਟ ਲੈ ਕੇ ਘਰ ਚਲਾ ਜਾਣਾ ਤੇ ਇੱਥੋਂ ਹੀ ਵਾਪਸ ਮੁੜ ਜਾਵਾਂਗਾ। ਇਸੇ ਤਰ੍ਹਾਂ ਖਾਲਸਾ ਜੀ ਉਹ ਬਜ਼ੁਰਗ ਨੇ ਉਸ ਕਾਲ ਮਹਾਤਮਾ ਨੂੰ ਪੁੱਛਿਆ ਕਿ ਇਹ ਤੁਹਾਡੇ ਕੋਲ ਇੱਟ ਆਈ ਕਿੱਥੋਂ? ਉਹ ਕਹਿਣ ਲੱਗਾ ਕਿ ਇਸੇ ਤਰ੍ਹਾਂ ਹੀ ਕੋਈ ਚਾਰ ਬਚਨ ਮੇਰੇ ਸੁਣ ਗਿਆ ਤੇ ਉਹ ਮੈਨੂੰ ਦੇ ਗਿਆ ਸੀ, ਤੇ ਮੈਂ ਇਸ ਦਾ ਕੀ ਕਰਨਾ, ਇਹ ਤੁਸੀਂ ਲੈ ਜਾਓ। ਉਹ ਜੋ ਬਜ਼ੁਰਗ ਸਨ ਉਹ ਇੱਟ ਘਰ ਲੈ ਆਏ, ਪਰ ਉਹ ਘਰ ਨੂੰ ਆਉਂਦੇ ਹੋਏ ਰਸਤੇ ਦੇ ਵਿੱਚ ਸੋਚਣ ਲੱਗੇ ਕਿ ਮੇਰੇ ਦੋ ਪੁੱਤਰ ਨੇ, ਜੇਕਰ ਮੈਂ ਇੱਟ ਨੂੰ ਘਰ ਦੇ ਵਿੱਚ ਲੈ ਗਿਆ ਤੇ ਮੇਰੇ ਪੁੱਤਰਾਂ ਦੇ ਵਿੱਚ ਲੜਾਈ ਹੋ ਜਾਏਗੀ। ਉਹਨਾਂ ਨੂੰ ਹੋਵੇਗਾ ਕਿ ਅਸੀਂ ਦੋ ਹਾਂ, ਇੱਕ ਕਹੇਗਾ ਮੈਂ ਲੈਣੀ ਹੈ ਕਿ ਦੂਸਰਾ ਕਹੇਗਾ ਮੈਨੂੰ ਚਾਹੀਦੀ। ਉਹ ਬਜ਼ੁਰਗ ਰਾਤ ਲੇਟ ਤੱਕ ਬਾਹਰ ਗੇੜੇ ਕੱਢਦੇ ਰਹੇ ਤੇ ਉਹਨਾਂ ਨੇ ਸੋਚਿਆ ਜਦੋਂ ਸ਼ਾਮ ਨੂੰ ਮੂੰਹ ਹਨੇਰਾ ਹੋ ਜਾਵੇਗਾ, ਉਸ ਸਮੇਂ ਇਸ ਇੱਟ ਨੂੰ ਮੈਂ ਕਿਤੇ ਇੱਕ ਸਾਈਡ ਤੇ ਦੱਬ ਦੇਵਾਂਗਾ ਜਿੱਥੋਂ ਕਿਸੇ ਨੂੰ ਪਤਾ ਵੀ ਨਾ ਲੱਗੇਗਾ। ਇਸੇ ਤਰ੍ਹਾਂ ਖਾਲਸਾ ਜੀ ਉਹ ਬਜ਼ੁਰਗ ਨੇ ਜਿਵੇਂ ਹੀ ਹਨੇਰਾ ਹੋਇਆ, ਘਰ ਦੇ ਮੇਨ ਗੇਟ ਦੇ ਬਾਹਰ ਕਿਤੇ ਉਸ ਇੱਟ ਨੂੰ ਦੱਬ ਦਿੱਤਾ, ਚੰਗੀ ਤਰ੍ਹਾਂ ਉੱਪਰ ਪੈਰ ਦੇ ਨਾਲ ਮਿੱਟੀ ਵੀ ਸੈੱਟ ਕਰ ਦਿੱਤੀ ਤਾਂ ਜੋ ਕਿ ਕਿਸੇ ਨੂੰ ਇਹ ਨਾ ਪਤਾ ਲੱਗੇ ਕਿ ਇੱਥੇ ਕੁਝ ਪੁੱਟਿਆ ਹੋਇਆ ਸੀ। ਤੇ ਘਰ ਦੇ ਜੋ ਕਮਰੇ ਦੇ ਅੰਦਰ ਜਿੱਥੇ ਸੌਣ ਲੱਗੇ, ਸਾਹਮਣੇ ਗੇਟ ਨੂੰ ਮੰਜਾ ਡਾਹ ਲਿਆ ਤੇ ਉੱਥੇ ਹੀ ਸਾਰਾ ਦਿਨ ਉਹਨਾਂ ਨੇ ਨਿਗਰਾਨੀ ਰੱਖਣੀ। ਜੇ ਘਰ ਦੇ ਅੰਦਰੋਂ ਕਿਸੇ ਨੇ ਆਵਾਜ਼ ਲਗਾਉਣੀ ਤਾਂ ਕੋਈ ਆਨਾ ਬਹਾਨਾ ਲਗਾ ਦੇਣਾ, ਜੇਕਰ ਕਿਤੇ ਬਾਹਰ ਜਾਣਾ ਤਾਂ ਕੁਝ ਸਮੇਂ ਦੇ ਲਈ ਹੀ ਜਾਣਾ, ਤੇ ਉਸ ਇੱਟ ਦੀ ਰਾਖੀ ਹੀ ਉਹਨੇ ਬੈਠੇ ਰਹਿਣਾ। ਤੇ ਮਨ ਦੇ ਵਿੱਚ ਇਹ ਸੋਚ ਲਿਆ ਕਿ ਜਦੋਂ ਕਦੇ ਇਸ ਇੱਟ ਬਾਰੇ ਮੈਂ ਆਪਣੇ ਪੁੱਤਰਾਂ ਨੂੰ ਦੱਸਾਂਗਾ ਤੇ ਉਹਨਾਂ ਨੂੰ ਮੈਂ ਇਹ ਇੱਟ ਦੇ ਦੋ ਹਿੱਸੇ ਕਰ ਦੇਵਾਂਗਾ।
ਇਸੇ ਤਰ੍ਹਾਂ ਖਾਲਸਾ ਜੀ, ਉਸ ਬਜ਼ੁਰਗ ਦੀ ਇਸੇ ਹੀ ਸੋਚ ਦੇ ਨਾਲ ਜ਼ਿੰਦਗੀ ਬੀਤਦੀ ਜਾਂਦੀ ਹੈ। ਉਹ ਬਜ਼ੁਰਗ ਹੋ ਜਾਂਦੇ ਨੇ, ਮੰਜੇ ਤੇ ਪੈ ਜਾਂਦੇ ਨੇ। ਪਰ ਜਦੋਂ ਉਹ ਮੰਜੇ ਤੇ ਪੈ ਜਾਂਦੇ ਨੇ, ਫਿਰ ਵੀ ਉਹ ਆਪਣੇ ਪੁੱਤਰਾਂ ਨੂੰ ਦੱਸਦੇ ਨੇ ਕਿ ਆਪਣੇ ਕੋਲ ਇੱਕ ਸੋਨੇ ਦੀ ਇੱਟ ਏ, ਜਿਸ ਨੂੰ ਤੁਸੀਂ ਵਰਤ ਕੇ ਬਹੁਤ ਜ਼ਿਆਦਾ ਅਮੀਰ ਬਣ ਸਕਦੇ ਹੋ। ਉਹ ਇੱਕ ਰਾਜ ਦੀ ਗੱਲ ਰਾਜ ਵਾਂਗ ਹੀ ਰਹਿ ਗਈ ਤੇ ਉਹ ਬਜ਼ੁਰਗ ਇਸ ਦੁਨੀਆ ਤੋਂ ਚਲੇ ਗਏ ਅਕਾਲ ਚਲਾਣਾ ਕਰਕੇ। ਅਕਾਲ ਚਲਾਣਾ ਕਰਨ ਤੋਂ ਬਾਅਦ ਦੇ ਵਿੱਚ ਜਦੋਂ ਉਹ ਆਪਣੀ ਅਗਲੀ ਜੂਨ ਦੇ ਵਿੱਚ ਜਾਂਦੇ ਨੇ, ਉੱਥੇ ਉਹਨਾਂ ਦਾ ਹਿਸਾਬ ਕਿਤਾਬ ਹੁੰਦਾ ਹੈ ਤਾਂ ਕਿਹਾ ਜਾਂਦਾ ਹੈ ਕਿ ਇਸ ਬਜ਼ੁਰਗ ਨੇ ਕਦੇ ਵੀ ਪੁੰਨਦਾਰ ਦਾ ਕੰਮ ਨਹੀਂ ਕੀਤਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਕਿ ਇਹਨੂੰ ਇੱਕ ਹੋਰ ਮੌਕਾ ਦੇ ਦੇਣਾ ਚਾਹੀਦਾ ਹੈ, ਇਸ ਨੂੰ ਇੱਕ ਹੋਰ ਜੂਨੀ ਪਾ ਕੇ ਤੇ ਇਸ ਨੂੰ ਧਰਤੀ ਤੇ ਭੇਜਿਆ ਜਾਵੇ। ਤੇ ਉਸ ਨੂੰ ਦੂਸਰੀ ਜੋ ਜੂਨ ਦੇ ਵਿੱਚ ਪਾਇਆ, ਉਹ ਕੁੱਤੇ ਦੀ ਜੂਨ ਸੀ। ਤੇ ਉਹ ਕੁੱਤਾ ਕਰਦੇ ਕਰਾਉਂਦਿਆਂ ਜਦੋਂ ਕੁਝ ਮਹੀਨਿਆਂ ਦਾ ਹੋਇਆ ਤੇ ਉਸੇ ਹੀ ਪਿੰਡ ਦੇ ਵਿੱਚ ਚਲਾ ਗਿਆ। ਉਹਨਾਂ ਦੇ ਘਰ ਜਾ ਕੇ ਉਸੇ ਹੀ ਜਗ੍ਹਾ ਤੇ ਬੈਠਦਾ ਸੀ ਜਿੱਥੇ ਉਹ ਬਜ਼ੁਰਗ ਬੈਠਦੇ ਸਨ, ਤੇ ਉਹ ਖਾਸ ਕਰਕੇ ਉਸੇ ਹੀ ਇੱਟ ਦਾ ਧਿਆਨ ਰੱਖਦਾ ਸੀ। ਤੇ ਜਦੋਂ ਉਸ ਇੱਟ ਦੇ ਉੱਪਰੋਂ ਕੋਈ ਨਾ ਕੋਈ ਲੰਘਦਾ ਸੀ, ਕੋਈ ਗਲੀ ਗਵਾਂਢ ਦਾ, ਤਾਂ ਉਹ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਭੌਂਕਦਾ ਸੀ ਜਿਵੇਂ ਉਹਨਾਂ ਨੂੰ ਵੱਢ ਹੀ ਜਾਣਾ ਹੁੰਦਾ ਹੈ। ਤੇ ਉਹ ਬਜ਼ੁਰਗ ਦਾ ਜੋ ਵੱਡਾ ਪੁੱਤਰ ਸੀ, ਉਹ ਕਹਿਣ ਲੱਗਦਾ ਹੈ ਕਿ ਆਪਾਂ ਇਸ ਨੂੰ ਕਿਤੇ ਛੱਡ ਆਈਏ, ਉਹ ਨਾ ਹੋਵੇ ਕੋਈ ਗਲੀ ਗੁਆਂਢ ਦਾ ਆਪਾਂ ਨੂੰ ਕੋਈ ਉਲਾਂਭਾ ਦੇਵੇ। ਉਸ ਦਾ ਦਿਨੋਂ ਦਿਨ ਇਸ ਤਰ੍ਹਾਂ ਦਾ ਉਸ ਕੁੱਤੇ ਦਾ ਵਤੀਰਾ ਹੋ ਗਿਆ ਸੀ ਖਾਲਸਾ ਜੀ, ਕਿ ਇੱਕ ਦਿਨ ਉਸ ਬਜ਼ੁਰਗ ਦੇ ਵੱਡੇ ਪੁੱਤਰ ਨੇ ਉਸ ਨੂੰ ਜ਼ੋਰ ਦੀ ਇੱਕ ਸੋਟੀ, ਇੱਕ ਛੋਟੀ ਜਿਹੀ ਡਾਂਗ ਮਾਰੀ, ਜਿਸ ਦੇ ਨਾਲ ਉਸ ਕੁੱਤੇ ਦੀ ਉੱਥੇ ਹੀ ਮੌਤ ਹੋ ਗਈ। ਤੇ ਜਦੋਂ ਉਹ ਫਿਰ ਜਾਂਦਾ ਏ ਜਿੱਥੇ ਉਹ ਫੈਸਲਾ ਹੋਣਾ ਹੁੰਦਾ ਏ ਆਪਣੇ ਕੀਤੇ ਗਏ ਕਰਮਾਂ ਦਾ, ਭੋਗੇ ਕਰਮਾਂ ਦਾ, ਤੇ ਉੱਥੇ ਜਾ ਕੇ ਖਾਲਸਾ ਜੀ ਉਹ ਸੋਚਣ ਲੱਗਦੇ ਆ ਕਿ ਹਜੇ ਤਾਂ ਇਸ ਨੂੰ ਕੁਝ ਹੀ ਦਿਨ ਹੋਏ ਸੀ ਇਸ ਦੇ ਜਨਮ ਨੂੰ, ਨਵੀਂ ਜੂਨ ਨੂੰ, ਤੇ ਇਹਦੇ ਨਾਲ ਇਹ ਕੁਝ ਹੋ ਗਿਆ, ਕਿਉਂ ਨਾ ਇਸ ਨੂੰ ਇੱਕ ਹੋਰ ਜੂਨ ਦੇ ਵਿੱਚ ਪਾ ਕੇ ਧਰਤੀ ਤੇ ਭੇਜਿਆ ਜਾਵੇ। ਤੇ ਉਸ ਨੂੰ ਉਹ ਜੂਨ ਮਿਲੀ ਇੱਕ ਸੱਪ ਦੀ, ਤੇ ਉਹ ਸੱਪ ਵੀ ਕੁਝ ਕੁ ਟਾਈਮ ਦੇ ਬਾਅਦ ਘੁੰਮਦਾ ਘੁਮਾਉਂਦਾ ਉਸੇ ਹੀ ਜਗ੍ਹਾ ਤੇ ਚਲਾ ਗਿਆ। ਤੇ ਇੱਕ ਦਿਨ ਉਹ ਬਜ਼ੁਰਗ ਦੀ ਵੱਡੀ ਨੂੰਹ, ਵੱਡੇ ਪੁੱਤਰ ਦੇ ਘਰਵਾਲੀ ਨੇ ਦੇਖਿਆ ਕਿ ਉਹ ਸੱਪ ਬੈਠਾ। ਉਸਨੇ ਆਪਣੇ ਬੱਚਿਆਂ ਨੂੰ ਅੰਦਰ ਕਰ ਲਿਆ ਤੇ ਇੱਕ ਰੌਲਾ ਪਾਇਆ ਆਪਣੇ ਆਂਢ ਗੁਆਂਢ ਦੇ ਵਿੱਚ ਕਿ ਸੱਪ ਸੱਪ ਕਰਕੇ। ਤੇ ਖਾਲਸਾ ਜੀ, ਉਹ ਸੱਪ ਨੂੰ ਵੀ ਉਹਨਾਂ ਦੇ ਘਰਦਿਆਂ ਨੇ, ਉਹ ਬਜ਼ੁਰਗ ਦੇ ਦੋ ਪੁੱਤਰਾਂ ਨੇ, ਆਂਢ ਗੁਆਂਢ ਨੇ ਰਲ ਕੇ ਮਾਰ ਦਿੱਤਾ। ਤੇ ਉਹ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਉਂ ਨਾ ਇਹ ਸੱਪ ਦੀ ਜਿੱਥੇ ਮੌਤ ਹੋਈ ਸੀ ਉੱਥੇ ਇੱਕ ਕੀੜੀਆਂ ਦਾ ਭੌਂ ਬਣੇ। ਤਾਂ ਇਸੇ ਤਰ੍ਹਾਂ ਖਾਲਸਾ ਜੀ ਉਹ ਕੀੜੀਆਂ ਦਾ ਭੌਂ ਉੱਥੇ ਬਣ ਗਿਆ ਤੇ ਉਹਨਾਂ ਦੀ ਜੋ ਵੱਡੀ ਨੂੰਹ ਸੀ ਉਹ ਪਰਿਵਾਰ ਦੇ ਵਿੱਚ ਬੈਠ ਕੇ ਕਹਿਣ ਲੱਗਦੀ ਏ ਕਿ ਕਿਉਂ ਨਾ ਪਹਿਲਾਂ ਇੱਥੇ ਕੁੱਤਾ ਆਇਆ ਸੀ, ਫਿਰ ਸੱਪ, ਵੀ ਕੁਝ ਨਾ ਕੁਝ ਹੋ ਸਕਦਾ ਏ, ਸਾਡੇ ਤੇ ਤਾਂ ਇੱਕ ਮੁਸੀਬਤ ਟਲਦੀ ਦੂਸਰੀ ਖੜੀ ਹੋ ਜਾਂਦੀ ਤੇ ਹੁਣ ਕੀੜੀਆਂ ਦਾ ਭੌਣ, ਤੇ ਵੀ ਆਪਾਂ ਕਿਸੇ ਸਿਆਣੇ ਨੂੰ ਜਾਂ ਕਿਸੇ ਮਹਾਤਮਾ ਨੂੰ ਜੋ ਬੰਦਗੀ ਵਾਲੇ ਨੇ ਵੀ ਕਿਉਂ ਨਾ ਆਪਾਂ ਨੂੰ ਉਸ ਕੋਲੋਂ ਪੁੱਛਣਾ ਚਾਹੀਦਾ। ਉਹਨਾਂ ਨੇ ਬਹੁਤ ਹੀ ਜ਼ਿਆਦਾ ਖਾਲਸਾ ਜੀ ਮਿਹਨਤ ਕੀਤੀ, ਪਰ ਮਿਹਨਤ ਕਰਨ ਦੇ ਬਾਵਜੂਦ ਉਹਨਾਂ ਨੂੰ ਕੋਈ ਨਾ ਮਿਲਿਆ। ਤੇ ਉਹਨਾਂ ਨੇ ਇਸ ਤਰ੍ਹਾਂ ਕਰਦੇ ਕਰਾਉਂਦੇ ਇੱਕ ਦਿਨ ਉਹਨਾਂ ਦੇ ਘਰ ਦੇ ਵਿੱਚ, ਜਿਵੇਂ ਆਪਣੇ ਘਰ ਵਿੱਚ ਕਈ ਵਾਰ ਸੰਤ ਮਹਾਤਮਾ ਕੋਈ ਪ੍ਰਸ਼ਾਦੇ ਦੇ ਲਈ ਜਾਂ ਕੋਈ ਚੀਜ਼ ਦੇ ਲਈ ਘਰ ਆਉਂਦੇ ਨੇ, ਇਸੇ ਤਰ੍ਹਾਂ ਉਹਨਾਂ ਦੇ ਘਰ ਦੇ ਵਿੱਚ ਇੱਕ ਸੰਤ ਮਹਾਤਮਾ ਆਏ। ਜਦੋਂ ਉਹ ਸੰਤ ਮਹਾਤਮਾ ਉਹਨਾਂ ਦੇ ਘਰ ਆਉਂਦੇ ਨੇ ਤਾਂ ਖਾਲਸਾ ਜੀ ਉਹਨਾਂ ਦਾ ਬਜ਼ੁਰਗ ਦਾ ਵੱਡਾ ਪੁੱਤਰ ਕਹਿਣ ਲੱਗਦਾ ਏ ਕਿ ਸਾਡੇ ਘਰ ਦੇ ਵਿੱਚ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ, ਪਰ ਸਾਡੇ ਤੇ ਦਿਨ ਬਰ ਦਿਨ ਇਹ ਪਰੇਸ਼ਾਨੀ ਆਉਂਦੀ ਰਹਿੰਦੀ ਏ। ਹੁਣ ਸਾਡੇ ਘਰ ਦੇ ਵਿੱਚ ਕੀੜੀਆਂ ਦਾ ਬਹੁਤ ਹੀ ਵੱਡਾ ਭੌਣ ਬਣ ਗਿਆ ਏ ਤੇ ਅਸੀਂ ਇਸ ਬਿਪਤਾ ਤੋਂ ਬਹੁਤ ਪਰੇਸ਼ਾਨ ਹਾਂ, ਕਿਉਂਕਿ ਇੰਨਾ ਵੱਡਾ ਭੌਣ ਅਸੀਂ ਕਦੇ ਦੇਖਿਆ ਨਹੀਂ। ਤਾਂ ਉਹ ਕਹਿਣ ਲੱਗਦਾ ਏ, ਬਜ਼ੁਰਗ ਦਾ ਜੋ ਵੱਡਾ ਪੁੱਤਰ ਹੁੰਦਾ ਏ ਖਾਲਸਾ ਜੀ, ਕਿ ਸਾਨੂੰ ਇਸ ਪਰੇਸ਼ਾਨੀ ਦਾ ਹੱਲ ਦੱਸ ਦਿਓ ਤੇ ਜੋ ਤੁਸੀਂ ਕਹੋਗੇ ਅਸੀਂ ਉਹੀ ਤੁਹਾਨੂੰ ਦੇ ਦੇਵਾਂਗੇ। ਤਾਂ ਉਹ ਸੰਤ ਮਹਾਤਮਾ ਜੀ ਕਹਿਣ ਲੱਗਦੇ ਨੇ ਕਿ ਮੈਂ ਕੋਈ ਤੁਹਾਡੀ ਤੋਂ ਜ਼ਮੀਨ ਜਾਇਦਾਦ ਨਹੀਂ ਲੈਣ ਆਇਆ, ਅਸੀਂ ਤਾਂ ਦੋ ਪ੍ਰਸ਼ਾਦੇ ਖਾਣੇ ਨੇ, ਖਾ ਕੇ ਤੇ ਅਗਲੇ ਪਿੰਡ ਚਲੇ ਜਾਣਾ ਹੈ। ਤੇ ਉਹਨਾਂ ਨੇ ਕਿਹਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਕਿ ਜੋ ਵੀ ਤੁਹਾਡੇ ਘਰ ਦੇ ਵਿੱਚ ਕੋਈ ਜੀਵ ਜੰਤੂ, ਇਹ ਛੋਟੇ-ਛੋਟੇ ਜੀਵ ਆਉਂਦੇ ਨੇ, ਜੰਤੂ ਜਾਨਵਰ ਆਉਂਦੇ ਨੇ, ਤੇ ਜੇਕਰ ਤੁਸੀਂ ਉਹਨਾਂ ਨੂੰ ਕੁਝ ਪਾ ਦਿੰਦੇ ਹੋ ਤਾਂ ਉਹ ਕੋਈ ਤੁਸੀਂ ਪਾਉਣ ਦੇ ਨਾਲ ਬਹੁਤੇ ਵੱਡੇ ਵਿਦਵਾਨ ਨਹੀਂ ਬਣ ਜਾਂਦੇ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਜੀਵ ਆਉਂਦਾ ਏ ਤਾਂ ਉਹ ਆਪਣੇ ਹਿੱਸੇ ਦਾ ਖਾਣ ਆਉਂਦਾ ਏ। ਜੇਕਰ ਤੁਹਾਡੇ ਘਰ ਦੇ ਵਿੱਚ ਇਹ ਜੀਵ ਆ ਹੀ ਗਏ ਨੇ ਤਾਂ ਇਸ ਨੂੰ ਤੁਸੀਂ ਚਿੰਤਾ ਨਾ ਸਮਝੋ, ਇਸ ਨੂੰ ਤੁਸੀਂ ਵਹਿਮ ਨਾ ਕਰੋ। ਇਸ ਨੂੰ ਤੁਸੀਂ ਅਗਰ ਪਾ ਸਕਦੇ ਹੋ ਤਾਂ ਕੀੜੀਆਂ ਦੇ ਭੌਣ ਤੇ ਤੁਸੀਂ ਥੋੜ੍ਹਾ ਜਿਹਾ ਦੋ ਮੁੱਠੀ ਆਟਾ ਜਾਂ ਤੁਸੀਂ ਕਣਕ ਦੇ ਦਾਣੇ, ਚੌਲ ਜੋ ਵੀ ਪਾ ਸਕਦੇ ਹੋ ਉਹ ਪਾ ਦਿਓ।
ਉਹ ਸੰਤ ਮਹਾਤਮਾ ਜੀ ਕਹਿਣ ਲੱਗੇ ਕਿ ਉਹ ਤਾਂ ਆਪਣੇ ਹਿੱਸੇ ਦਾ ਰਿਜ਼ਕ ਲੈਣ ਆਈਆਂ ਨੇ ਤੇ ਜਦੋਂ ਤੁਸੀਂ ਇਹਨਾਂ ਨੂੰ ਆਟਾ, ਚੌਲ ਜੋ ਵੀ ਇਹ ਕੀੜੀਆਂ ਦੇ ਭੌਣ ਤੇ ਪਾਓਗੇ, ਉਹ ਆਪਣੇ ਹਿੱਸੇ ਦਾ ਲੈ ਕੇ ਚਲੀਆਂ ਜਾਣਗੀਆਂ ਤੇ ਤੁਹਾਨੂੰ ਇਸ ਦੇ ਬਦਲੇ ਇੰਨੀਆਂ ਦੁਆਵਾਂ ਦੇਣਗੀਆਂ ਕਿ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਸੰਤ ਮਹਾਤਮਾ ਨੇ ਉਹਨਾਂ ਨੂੰ ਦੱਸਿਆ ਕਿ ਇਹ ਤਾਂ ਇੱਕ ਬਹੁਤ ਚੰਗੀ ਚੀਜ਼ ਹੈ, ਤੁਸੀਂ ਇਸ ਗੱਲ ਨੂੰ ਚਿੰਤਾ ਕਿਉਂ ਮੰਨਦੇ ਹੋ? ਜੇਕਰ ਤੁਸੀਂ ਕੀੜੀਆਂ ਦੇ ਭੌਣ ਤੇ ਤੁਸੀਂ ਦੋ ਮੁੱਠੀ ਆਟਾ ਪਾ ਦਓਗੇ ਤੇ ਇਸ ਦੇ ਨਾਲ ਆਪਾਂ ਨੂੰ ਕੀ ਘਾਟਾ ਪੈਣ ਲੱਗਾ ਹੈ? ਇਹਨਾਂ ਦੇ ਖਾਣ ਦੇ ਨਾਲ ਤਾਂ ਤੁਹਾਡਾ ਭਲਾ ਹੀ ਭਲਾ ਹੋਣਾ ਹੈ, ਤੁਹਾਡਾ ਕੋਈ ਨੁਕਸਾਨ ਨਹੀਂ, ਤੁਸੀਂ ਚਿੰਤਾ ਦਾ ਵਿਸ਼ਾ ਇਸ ਗੱਲ ਨੂੰ ਨਾ ਬਣਾਓ। ਇਸੇ ਤਰ੍ਹਾਂ ਖਾਲਸਾ ਜੀ ਉਹ ਸੰਤ ਫਕੀਰ ਜੀ ਇੰਨੀ ਗੱਲ ਕਹਿ ਕੇ ਤੇ ਦੋ ਪ੍ਰਸ਼ਾਦੇ ਛਕ ਕੇ ਚਲੇ ਗਏ ਤੇ ਉਸ ਪਰਿਵਾਰ ਨੇ ਕੀੜੀਆਂ ਦੇ ਭੌਣ ਤੇ ਆਟਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਕੁਝ ਹੀ ਦਿਨਾਂ ਦੇ ਵਿੱਚ ਉਹ ਭੌਣ ਉੱਥੋਂ ਚਲਾ ਗਿਆ ਤੇ ਉਹ ਪਰਿਵਾਰ ਦੇ ਚੰਗੇ ਦਿਨ ਆਉਣੇ ਵੀ ਸ਼ੁਰੂ ਹੋ ਗਏ। ਸੋ ਖਾਲਸਾ ਜੀ, ਇਸ ਤਰ੍ਹਾਂ ਜੇਕਰ ਆਪਾਂ ਇਹ ਛੋਟੇ-ਛੋਟੇ ਜੀਵ ਜਾਨਵਰਾਂ ਨੂੰ ਕੁਝ ਥੋੜ੍ਹਾ ਬਹੁਤ ਕੀੜੀਆਂ ਦੇ ਭੌਣ ਤੇ ਅਸੀਂ ਆਟਾ, ਚੌਲ ਜਾਂ ਦਾਣੇ ਪਾਉਣੇ ਆ ਤੇ ਉਸ ਦੇ ਨਾਲ ਸਾਡਾ ਬਹੁਤ ਹੀ ਜ਼ਿਆਦਾ ਭਲਾ ਹੁੰਦਾ ਹੈ। ਸਾਡੇ ਘਰ ਦੇ ਜਿੰਨੇ ਵੀ ਹਾਲਾਤ ਮਾੜੇ ਹੁੰਦੇ ਨੇ ਉਹ ਸੁਧਰ ਜਾਂਦੇ ਨੇ, ਸਾਡੇ ਘਰ ਦੇ ਵਿੱਚੋਂ ਗਰੀਬੀ ਚਲੀ ਜਾਂਦੀ। ਤੇ ਤੁਸੀਂ ਵੀ ਜ਼ਰੂਰ ਜਿੱਥੇ ਤੁਹਾਨੂੰ ਕੀੜੀਆਂ ਦਾ ਭੌਣ ਦਿਖੇ ਤਾਂ ਉੱਥੇ ਤੁਸੀਂ ਆਟਾ, ਚੌਲ, ਦਾਣੇ ਜੋ ਵੀ ਪਾ ਸਕਦੇ ਹੋ ਜ਼ਰੂਰ ਪਾਇਆ ਕਰੋ। ਇਸ ਦੇ ਬਦਲੇ ਦੇ ਵਿੱਚ ਸਾਨੂੰ ਦੁੱਗਣਾ ਮਿਲਦਾ ਹੈ। ਸੋ ਖਾਲਸਾ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਵੱਧ ਤੋਂ ਵੱਧ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਤੁਹਾਡੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ, ਪਰਮਾਤਮਾ ਦੀ ਬੇਅੰਤ ਕਿਰਪਾ ਰਹੇ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਦੇ ਘਰ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।